ਤੂੰ ਤਾਂ ਛੱਜ ਤਾਂ ਕੇ ਬੋਲੇ, ਛਾਲਣੀ ਕੀ ਬੋਲੇ? ਤੂੰ ਤਾਂ ਆਵੇ ਛਾਲਣੀ ਹੈ, ਤੈਂ ਕੀ ਬੋਲਣਾ? ਤੂੰ Gurmat ਦੀ ਦੱਸ, Gurmat ਕੀ ਕਹਿੰਦੀ ਹੈ? ਹੁਣ ਤਾਂ ਉਹਦੀ ਗੱਲ ਬਣੂ, Gurmat ਕੀ ਹੈ, ਇਹ ਸਵਾਲ ਦਾ ਜਵਾਬ ਜਿਹੜਾ ਦਊਗਾ। ਇਹ ਸਵਾਲ ਦੇ ਜਵਾਬ ਦੀ ਲੋੜ ਹੈ, ਲੋੜ ਬਹੁਤ ਦੇਰ ਤੋਂ ਇਹਦੀ ਲੋੜ ਹੈ, ਕੋਈ ਜਵਾਬ ਦਿੰਦਾ ਨਹੀਂ। ਗੋਲਕ ਤੇ ਨਿਗਾਹ ਸਾਰਿਆਂ ਦੀ ਵੀ ਗੋਲਕ ਮੇਰੇ ਕੋਲ ਆ ਜਾਏ, ਗੋਲਕ ਤਾਂ ਜਿਹਨੂੰ ਸੰਗਤ ਦਊਗੀ ਉਹਦੇ ਕੋਲ ਜਾਊਗੀ, ਇਹ ਤਾਂ ਸੰਗਤ ਦੀ ਚੀਜ਼ ਹੈ। ਵੋਟਾਂ ਤੁਹਾਡੀਆਂ ਪਾਈਆਂ ਮੰਨੀਆਂ ਹੋਈਆਂ ਨੇ, ਪੈ ਜਾਣਗੀਆਂ, ਪਤਾ ਲੱਗ ਜੂ ਕਿਹਦੇ ਕੋਲ ਹੈ। ਹਾਂ, ਉਹ ਗੋਲਕ ਵਾਲੇ ਜਿਨ੍ਹਾਂ ਦੇ ਕੋਲ ਹੈ ਉਹਨਾਂ ਨੂੰ ਇਹ ਕਹਾਂਗੇ ਅਸੀਂ ਜ਼ਰੂਰ ਵੀ ਭਾਈ Gurmat ਅਨੁਸਾਰ ਖਰਚ ਕਰੋ। ਜੇ ਹੁਣ ਤਾਈਂ ਤੁਹਾਨੂੰ ਨੀਂਦ ਆਈ ਰਹੀ ਹੈ, ਗਾਹਾਂ ਨੂੰ ਸੁੱਤੇ ਨਾ ਪਓ। ਰਾਇ ਤਾਂ ਦੇਵਾਂਗੇ ਅਸੀਂ ਉਹਨਾਂ ਨੂੰ, ਜ਼ਬਰਦਸਤੀ ਤਾਂ ਹੋ ਨਹੀਂ ਸਕਦੀ ਜਾਂ ਤੁਸੀਂ ਕਾਨੂੰਨ ਇਹੋ ਜਿਹਾ ਬਣਾਇਆ। ਸੰਗਤ ਦੀ ਚੀਜ਼ ਹੈ, ਸੰਗਤ ਪ੍ਰੈਸ਼ਰ ਪਾਵੇ, ਸੰਗਤ ਤੇ ਪ੍ਰੈਸ਼ਰ ਪਾ ਸਕਦੀ ਹੈ ਨਾ। ਦੱਸਣ ਵਾਲਾ ਤਾਂ ਦੱਸ। Guru Nanak ਨੇ ਕਿਹੜਾ ਕਹਾ ਜ਼ਬਰਦਸਤੀ ਮੰਦਰਾਂ ਨੂੰ ਮੋੜਤਾ, ਮੰਦਰ ਨਾ ਮੰਨੇ ਉਹਨਾਂ ਨੇ ਨਵੇਂ ਮੰਦਰ ਬਣਾ ਲਏ, ਗੁਰਦੁਆਰੇ ਬਣਾ ਲਏ। ਨਵੇਂ ਤਾਂ ਨਹੀਂ ਹੁਣ ਬਣਨੇ ਰਹਿਣਗੇ ਤਾਂ ਹੀ ਸੁਧਾਰ ਜ਼ਰੂਰ ਆਊਗਾ, ਸੁਧਾਰ ਆ ਜਾਊਗਾ, ਐਸੀ ਗੱਲ ਕੋਈ ਨਹੀਂ। ਕੋਈ ਸਿੱਖ ਨਹੀਂ ਚਾਹੁੰਦਾ ਅੰਦਰੋਂ ਵੀ ਸੁਧਾਰ ਨਾ ਆਵੇ, ਸੰਗਤ ਨਹੀਂ ਚਾਹੂਗੀ ਕਦੇ ਸੁਧਾਰ ਨਾ ਆਵੇ। ਪਤਾ ਨਹੀਂ ਸੀ, ਜਿਹੜੀ ਗੱਲ ਦਾ ਪਤਾ ਨਹੀਂ, ਪਤਾ ਲੱਗ ਜੂ, ਸੁਧਾਰ ਵੀ ਆ ਜਾਊਗਾ। ਪਰ ਆਹ ਤਾਂ ਕੋਈ ਤਰੀਕਾ ਨਹੀਂ ਨਾ, ਐਵੇਂ ਇੱਕ ਦੂਜੇ ਦੇ ਚਿੱਕੜ ਉਛਾਲੀ ਜਾਣਾ, ਇਹ ਕੋਈ ਤਰੀਕਾ?
ਜਿਮੀ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ, ਨ ਘਾਟ ਹੈ।
ਜ਼ਮੀਨ ਜ਼ਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਇੱਕੋ ਜੋਤ ਹੈ ਸਾਰੇ, ਇੱਕ ਤੇ ਘੱਟ ਕਿਸੇ ਚ ਨਹੀਂ ਹੈ। ਜਿਹੜਾ ਏਕ ਹੈ ਨਾ, ਉਹ ਸਾਰਿਆਂ 'ਚ ਏਕ ਹੈ। ਪਤਾ ਨਾ ਸੁੱਤਾ ਕਿੰਨਾ ਪਿਆ, ਜਾਗਦਾ ਕਿੰਨਾ, ਉਹ ਹਨੇਰਾ ਕਿੰਨਾ, ਚਾਨਣ ਕਿੰਨਾ, ਜਿੰਨਾ ਸੁੱਤਾ ਪਿਆ ਨਾ ਜਾਗਦਾ ਨਹੀਂ ਹੈ, ਉਹਨਾਂ ਵੀ ਸੁਪਨਾ ਹੀ ਹੈ। ਜਿਹੜਾ ਜਾਗਦਾ ਕਹਿੰਦਾ ਨਾ, ਉਹ ਜਾਗਦਾ ਨਹੀਂ ਹੈ, ਉਹ ਵੀ ਨਾ ਜਾਗਦਾ ਨਾ ਸੁੱਤਾ, ਸੁਪਨਾ। ਕਿਸੇ ਦਾ ਸੁਪਨਾ ਗਾੜਾ ਹੈ, ਕਿਸੇ ਦਾ ਸੁਪਨਾ ਸੂਖਮ ਹੈ। ਗਾੜੇ ਜਿਹੜੀ ਨੀਂਦ ਵਿੱਚ ਸੁੱਤੇ ਨੇ, ਗਾੜੀ ਦੇ ਵਿੱਚ ਸੁੱਤੇ ਨੇ ਨਾ, ਉਹਨਾਂ ਨੂੰ ਗਿਆਨ ਘੱਟ ਹੈ, ਭਰਮ ਜ਼ਿਆਦਾ ਹੈ।
ਜਿਨ੍ਹਾਂ ਨੂੰ ਨੀਂਦ ਹਲਕੀ ਹੈ ਨਾ, ਜਾਗੂ ਵਿੱਚੋਂ ਵਾਲੀ ਨੀਂਦ ਹੈ, ਉਹ ਜਾਗ ਪੈਣਗੇ। ਨੀਂਦ ਵੀ ਤਾਂ ਹੁੰਦੀ ਹੈ, ਸਿਆਣੇ ਬੰਦੇ ਦੀ ਅੱਖ ਫਟ ਖੁੱਲ ਜਾਂਦੀ ਹੈ, ਬੜੀ ਬੜਕਣਾ। ਕਈਆਂ ਨੂੰ ਥੱਲ ਬਥੱਲ ਕਰੀਏ ਤਾਂ ਨਹੀਂ ਪਤਾ ਹੁੰਦਾ। ਉਹ ਸਿਆਣਾ ਵੀ ਹੋ ਸਕਦਾ, ਨਿਆਣਾ ਵੀ ਹੋ ਸਕਦਾ। ਕਈ ਨਿਆਣਿਆਂ ਦੀ ਵੀ ਅੱਖ ਛੇਤੀ ਖੁੱਲ ਜਾਂਦੀ ਹੈ। ਹੁਣ ਜਿਹੜੇ ਮਦ ਹੋਸ਼ ਪਏ ਨੇ, ਜਿਵੇਂ ਕੋਈ ਦਾਰੂ ਪੀ ਕੇ ਪਿਆ ਹੁੰਦਾ, ਉਹਨੂੰ ਕੌਣ ਜਗਾਊਗਾ? ਹੁਣ ਨਸ਼ੇ 'ਚ ਪਏ ਨੇ ਜਿਹੜੇ ਮਾਇਆ ਦੇ 'ਚ, ਹੰਕਾਰ ਦੇ 'ਚ, ਉਹਨਾਂ ਨੂੰ ਕੌਣ ਜਗਾਵੇ? ਇਹ ਦੁਰਮਤ ਦੇ ਨਸ਼ੇ ਜਿਹੜੇ ਪਏ ਨੇ, ਦੁਰਮਤ ਦੇ ਨਸ਼ੇ 'ਚ ਸੁੱਤੇ, ਉਹਨਾਂ ਦਾ ਜਾਗਣਾ ਔਖਾ ਹੈ। ਜਿਨ੍ਹਾਂ ਦੇ ਅੰਦਰ ਥੋੜਾ ਜਿਹਾ Gurmat ਦਾ ਚਲਿਆ ਗਿਆ ਨਾ, ਅਲਪ ਆਹਾਰ ਸੁਲਪ ਸੀ ਨਿੰਦਰਾ, ਜਿਹਦੇ ਅੰਦਰ ਥੋੜਾ ਜਿਹਾ ਵੀ ਗਿਆਨ ਚਲਿਆ ਗਿਆ ਨਾ, ਗੱਲ ਕੰਨਾਂ 'ਚ ਹੀ ਚਲੀ ਗਈ, ਉਹਨਾਂ ਦੀ ਨਿੰਦਰਾ ਸੁਲਪ ਹੋ ਜੂਗੀ, ਜਾਗੋ ਵਿੱਚੋਂ ਹੋ ਜਾਣਗੇ। ਅਲਪ ਆਹਾਰ ਥੋੜਾ ਜਿਹਾ ਖਾ ਲੈਣਗੇ ਜਿਹੜੇ Gurmat ਦਾ ਭੋਜਨ ਗਿਆਨ। ਅਲਪ ਆਹਾਰ ਸੁਲਪ ਸੀ ਨਿੰਦਰਾ, ਨਿੰਦਰਾ ਐਸੀ ਹੋ ਜੂ ਜਾਗੋ ਵਿੱਚੋਂ ਵਾਲੀ ਹੋ ਜੂ। ਦਇਆ ਸ਼ਮਾ ਤਨ ਪ੍ਰੀਤ, ਸੀਲ ਸੰਤੋਖ ਸਦਾ ਨਿਰਵਾਹਿਵੋ ਹੋਏ ਵੋ ਤ੍ਰੈ ਗੁਣ ਅਤੀਤ, ਤਿੰਨ ਗੁਣ ਤੇ ਅਤੀਤ ਹੋ ਜਾਣਗੇ। ਦਸਮ ਪਾਤਸ਼ਾਹ ਦਾ ਸ਼ਬਦ ਹੈ, ਸ਼ਬਦ ਹਜ਼ਾਰੇ। ਜਾਣਦਾ ਦਿਓ ਅੰਦਰ। ਕਬੀਰ ਨੇ ਕਹਿੰਦਾ, ਸੋ ਰਹਿਮਤ ਦੇ ਪਵਨ ਚ ਘੋਰਿਆ, ਆਕਾਸ਼ੇ ਫਰਫਰਿਆ, ਸਹਿਜ ਸੁਨ ਇੱਕ ਬਿਰਵਾ ਉਪਜਿਆ, ਧਰਤੀ ਜਲ ਹਰ ਸੋਖਿਆ, ਕਹਿ ਕਬੀਰ ਮੈਂ ਤਾ ਕਾ ਸੇਵਕ ਜਿਨੇ ਬਿਰਵਾ ਦੇਖਿਆ। ਉਹ ਤੋਂ ਜੰਮਦਾ ਇੱਕ ਹੋ ਕੇ, ਸਹਿਜ ਸੁਨ ਇੱਕ ਬਿਰਵਾ, ਇੱਕ ਬੂਟਾ ਪੈਦਾ ਹੋਇਆ। ਪੈਦਾ ਹੋਇਆ ਤਾਂ ਕਬੀਰ ਨੇ ਕਹਿਤਾ ਤਾ, ਪਰ Nanak ਕਹਿੰਦਾ ਇੱਕ ਹੋਏ ਤਾਂ ਉਗਵੇ, ਇੱਕ ਹੋਵੇ ਤਾਂ ਹੀ ਜੰਮੇ। ਕਿਸੇ ਨੇ ਪੁੱਛਿਆ ਉਹ ਜੀ ਕਿਵੇਂ ਆ ਕਬੀਰ ਕੀ ਕਹਿੰਦਾ, ਕਿਉਂ ਨਹੀਂ ਜੰਮਦਾ, ਕਿਵੇਂ ਜੰਮਦਾ? ਉਹਨਾਂ ਨੇ ਜਵਾਬ ਦਿੱਤਾ, ਇੱਕ ਹੋਏ ਤਾਂ ਉਗਵੇ, ਚਿੱਤ ਮਨ ਇੱਕ ਹੋਵੇ ਉੱਗੇ ਆਉਂਦਾ, ਉੱਗਦਾ ਜ਼ਿਆਦਾ ਜਾਂ ਇੱਕ ਹੁੰਦਾ, ਇੱਕ ਹੋਏ ਤਾਂ ਉਗਵੇ, ਰੁੱਤੀ ਹੋ ਰੁੱਤ ਹੋਏ, ਫਿਰ ਰੁੱਤ ਹੋਵੇ, ਨਾਮ ਦੀ ਵਰਖਾ ਹੁੰਦੀ ਹੋਵੇ ਮਾੜੀ ਮੋਟੀ, ਥੋੜਾ ਬਹੁਤਾ ਤਾਂ ਚਾਰ ਕਣੀਆਂ ਪਈਆਂ ਹੀ ਹੋਣ ਜੀ। ਜੇ ਧਰਤੀ ਗਿੱਲੀ ਹੋ ਜਾ, ਬੀਜ ਪਿਆ ਸਾਰੇ ਜੰਮੇ ਹੁੰਦਾ ਧਰਤੀ 'ਚ।
ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ।
ਘਾਟ ਬਾੜ ਕਿਸੇ 'ਚ ਨਹੀਂ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਬਾੜ ਘਾਟ, ਬਾੜ ਘਾਟ ਹੁੰਦਾ ਵੀ ਨਹੀਂ ਹੁੰਦਾ। ਪਰ ਸੁੱਤਾ ਪਿਆ ਕਿੰਨਾ, ਜਾਗਦਾ ਕਿੰਨਾ, ਇਹ ਫਰਕ ਹੈ ਸਾਰਿਆਂ 'ਚ ਪੂਰਾ ਹੋਇਆ। ਕਿਸੇ ਨਾਲ ਕੋਈ ਦਰਾਇਤ ਨਹੀਂ ਕੀਤੀ ਹੋਈ, ਘੱਟ ਵੱਧ ਦਿੱਤਾ ਹੋਇਆ। ਕਿਸੇ ਕੋ ਗਿਆਨ ਤਾਂ ਜ਼ਿਆਦਾ, ਕਿਸੇ ਕੋ ਗਿਆਨ ਜ਼ਿਆਦਾ। ਨਾ ਲੈਂਦੇ ਗਿਆਨ ਤਾਂ ਉਹ ਅਗਿਆਨ ਤਾਂ ਹੁਣ ਕਮਾਈ ਜਾਂਦੇ ਨੇ, ਭਰਮ ਹੁਣ ਨਹੀਂ ਵਧਾਈ ਜਾਂਦੇ। ਮਾਲਾ ਫੇਰਨ ਵਾਲੇ ਭਰਮੇ ਵਧਾਉਂਦੇ ਨੇ, ਨਾ ਵਧਾਉਣ ਆਪਣਾ ਘਟਾ ਲੈਣ, ਗਿਆਨ ਲੈ ਲੈਣ Gurbani ਦਾ, ਸ਼ਬਦ ਵਿਚਾਰ ਚ ਲੱਗ ਜਾਣ, ਭਰਮ ਘਟ ਜੂਗਾ। ਸਮਾਧੀ ਕਰਕੇ ਲੰਗਰ ਚਲਾ ਕੇ ਭਰਮੇ ਵਧਾਉਂਦੇ ਨੇ, ਭਰਮੇ ਵਧਾਉਂਦੇ ਨੇ, ਗਿਆਨ ਨਹੀਂ ਹੈ। ਕਾਰ ਸੇਵਾ ਵਾਲਿਆਂ ਦੇ ਭਰਮੇ ਵਾਧਾ, ਗਿਆਨ ਹੈ ਨਹੀਂ। ਜੇ ਗਿਆਨ ਹੁੰਦਾ ਛੱਡ ਦਿੰਦੇ ਕੰਮ, ਇਹ ਹੋਰ ਕੰਮ ਲੱਗ ਜਾਂਦੇ। ਫਿਰ Gurbani ਪੜ੍ਹਾਉਂਦੇ, ਆਪ ਪੜ੍ਹਦੇ ਪੜ੍ਹਾਉਂਦੇ। ਉਹ ਸੇਵਾ ਤਾਂ ਐਸੀ ਗੁਰ ਸੇਵਾ, ਗੁਰ ਸੇਵਾ ਗੁਰ ਸ਼ਬਦ ਵਿਚਾਰ ਹੈ। ਕਾਰ ਸੇਵਾ ਪਤਾ ਨਹੀਂ ਕਿੱਥੋਂ ਕੱਢ ਲਈ ਇਹਨਾਂ ਨੇ, ਕਿੱਥੋਂ ਕੱਢ ਲਈ। ਬੇਕਾਰ ਸੇਵਾ ਨੂੰ ਕਾਰ ਸੇਵਾ ਕਹਿਣ ਲੱਗੇ। ਵਿੱਚ ਵੜ ਕੇ ਦੇਖੋ ਇਹਨਾਂ ਦੇ ਕੀ ਹੈ, ਚੇਲੇ ਕੀ ਕਰਦੇ ਨੇ ਇਹਨਾਂ ਦੇ, ਈਰਖਾ ਕਿੰਨੀ ਹੈ ਇਹਨਾਂ ਦੇ ਵਿੱਚ। ਉਹਨਾਂ ਮਾਇਆ ਆਉਂਦੀ ਹੈ ਕਿੱਥੇ ਕਿੱਥੇ ਕਿਵੇਂ ਲੱਗਦੀ ਹੈ, ਕਿੱਧਰ ਨੂੰ ਜਾਂਦੀ ਹੈ, ਵਿੱਚ ਵੜੇ ਤੇ ਪਤਾ ਲੱਗਦਾ।
ਨਾ ਹਾਨ ਹੈ ਨਾ ਬਾਣ ਹੈ, ਸਮਾਨ ਰੂਪ ਜਾਨੀਐ।
ਨਾ ਹਾਣ ਹੈ ਨਾ ਬਾਣ ਹੈ, ਸਮਾਨ ਰੂਪ ਜਾਨੀਏ। ਹਾਨੀ ਕਿਸੇ ਦੇ ਵਿੱਚ ਨਹੀਂ ਹੈ, ਹਾਣ ਹੈ, ਹਾਨੀ ਨਹੀਂ ਹੋ ਰਹੀ ਕੁਛ ਕਿਸੇ ਦੀ ਕੁਛ ਵੀ।
ਨਾ ਬਾਣ ਹੈ।
ਨਾ ਬਾਣ ਹੈ, ਸਮਾਨ ਰੂਪ ਜਾਨੀਏ। ਕਿਸੇ ਵਿੱਚ ਕੋਈ ਘਾਟੇ ਵਾਧੇ ਵਾਲੀ ਗੱਲ ਨਹੀਂ ਪਾਈ ਹੋਈ, ਇੱਕੋ ਜਿਹਾ ਸਾਰਿਆਂ, ਜੋਤ ਇੱਕੋ ਜਿਹੀ ਹੈ। ਕਿਸੇ ਨੇ ਆਪਣੀ ਬੁੱਧੀ ਨਾਸ ਕਰ ਲਈ, ਕਿਸੇ ਨੇ ਆਪਣੀ ਬੁੱਧੀ ਪ੍ਰਕਾਸ਼ ਕਰ ਲਈ। ਇੱਕੋ ਜਿਹਾ ਦੇ ਕੇ ਭੇਜੀ ਸੀ ਪੂੰਜੀ ਸਾਰਿਆਂ ਨੂੰ, ਇੱਕੋ ਜਿਹੀ ਪੂੰਜੀ ਲੈ ਕੇ ਆਏ, ਪੈਦਾ ਹੋਏ ਸੀ ਸਾਰੇ। ਜਦ ਸਾਰੇ ਆਏ ਨੇ ਨਾ ਗਰਭ ਜੋਨ ਚ, ਇੱਥੇ ਰਾਮ ਗਰਭ ਚ, ਜਦ ਅੱਬਲ ਅੱਲੋ ਨੂਰ ਜਦੋਂ ਪਾਇਆ, ਸਾਰਾ ਨੂਰ ਇੱਕੋ ਜਿਹਾ ਸੀ, ਸਾਰਾ ਨੂਰ ਹੀ ਹੈ ਨਾ। ਫਿਰ ਨੂਰ ਤਾਂ ਸਭ ਇੱਕੋ ਜਿਹਾ ਸੀ ਭਾਈ, ਘੱਟ ਵੱਧ ਕਿਉਂ ਗਿਆ? ਅੱਜ ਘੱਟ ਵੱਧ ਕਿਉਂ ਲੱਗਦਾ ਹੈ? ਚਾਰ ਮੁੰਡੇ ਹੁੰਦੇ ਨੇ, ਬਾਪ ਦੇ ਅੱਡ ਹੋ ਜਾਂਦੇ ਨੇ, ਇੱਕੋ ਜਿਹੀ ਪ੍ਰਾਪਰਟੀ ਦੇ ਦਿੰਦਾ, ਕੋਈ ਵੱਧ ਜਾਂਦਾ ਕੋਈ ਘੱਟ ਜਾਂਦਾ।
ਇਹ ਤਾਂ ਆਪਣੇ ਸਾਹਮਣੇ ਵੀ ਹੁੰਦਾ ਹੀ ਹੈ। ਵੱਧ ਕਿਉਂ ਜਾਂਦਾ, ਘਟ ਕਿਉਂ ਜਾਂਦਾ, ਤਾਂ ਹੁਣ ਉਹਨਾਂ ਨੂੰ ਪੁੱਛੋ ਕਿਉਂ ਘਟ ਵੱਧ ਗਿਆ, ਜ਼ਿੰਮੇਵਾਰੀ ਉਹਨਾਂ ਦੀ ਹੈ। ਵੱਧ ਘਟ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੈ, ਚਾਹੇ ਉਹ ਰੱਬ ਤੇ ਸੁੱਟ ਦੇਣ। ਆਪਣਾ ਦੋਸ਼ ਨਹੀਂ ਲੈਂਦਾ ਆਦਮੀ, ਦੂਏ ਤੇ ਸੁੱਟ ਦੇਵੇ, ਪਰ ਜ਼ਿੰਮੇਵਾਰੀ ਉਹਨਾਂ ਦੀ ਹੋਈ ਹੈ।
ਮਕੀਨ
ਐਵੇਂ ਸਾਡੀ ਆਪਣੀ ਜ਼ਿੰਮੇਵਾਰੀ ਹੈ, ਕਿਸੇ ਦਾ ਗਿਆਨ ਘਟਿਆ, ਕਿਸੇ ਦਾ ਵਧਿਆ। ਅਸੀਂ ਜ਼ਿੰਮੇਵਾਰੀ ਤੇ ਨਹੀਂ ਭੱਜ ਸਕਦੇ। ਜਿਹੜੇ ਜ਼ਿੰਮੇਵਾਰੀ ਤੇ ਭੱਜਦੇ ਨੇ, ਭਜਾਉਂਦੇ ਨੇ, ਕੌਣ ਨੇ? ਸੰਤ ਨੇ। ਘਾਟਾ ਆਪ ਵੀ ਪਾਈ ਬੈਠੇ ਨੇ ਨਾ, ਤਾਂ ਜ਼ਿੰਮੇਵਾਰੀ ਤੇ ਭਜਾਉਂਦੇ ਨੇ।